ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਚਨੇ ਚਾਟ। ਤੇ ਬੱਚੇ ਗਏ ਸੀ ਸਕੂਲ। ਇਹ ਸ਼ਨੀਵਾਰ ਦਾ ਵਲੌਗ ਮੈਂ ਬਣਾ ਰਹੀ ਹਾਂ, ਐਤਵਾਰ ਨੂੰ ਪਾ ਰਹੀ ਹਾਂ। ਤੇ ਅਸੀਂ ਇੱਥੇ ਛੋਟਾ ਜਿਹਾ ਪਿਆਜ਼ ਕੱਟ ਲਿਆ ਆ ਤੇ ਨਾਲ ਦੋ ਕੁ ਹਰੀਆਂ ਮਿਰਚਾਂ ਐਡ ਕਰ ਲਈਆਂ, ਕਿਉਂਕਿ ਬੱਚਿਆਂ ਨੇ ਖਾਣੀ ਤੇ ਜ਼ਿਆਦਾ ਤਿੱਖਾ ਨਹੀਂ ਬਣਾਵਾਂਗੇ। ਇੱਕ ਅਸੀਂ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ ਪਾ ਲਾਂਗੇ ਤੇ ਥੋੜ੍ਹਾ ਜਿਹਾ ਅਸੀਂ ਇੱਥੇ ਚਾਟ ਮਸਾਲਾ ਜਿਹੜਾ ਉਹ ਐਡ ਕਰਾਂਗੇ। ਤੇ ਇੱਕ ਅਸੀਂ ਇੱਥੇ ਛੋਟਾ ਜਿਹਾ ਨਿੰਬੂ ਜਿਹੜਾ ਆ ਉਹ ਅਸੀਂ ਐਡ ਕਰਾਂਗੇ। ਇੱਕ ਛੋਟਾ ਜਿਹਾ ਨਿੰਬੂ ਅਸੀਂ ਉਸ ਨੂੰ ਐਡ ਕਰਾਂਗੇ, ਚੰਗੀ ਤਰ੍ਹਾਂ ਨਿਚੋੜ ਦੇਵਾਂਗੇ। ਤੇ ਸਾਡਾ ਚਨਾ ਚਾਟ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਤੇ ਇੱਕ ਅਸੀਂ ਇੱਥੇ ਟਮਾਟਰ ਐਡ ਕੀਤਾ, ਤੁਸੀਂ ਚਾਹੋ ਤਾਂ ਖੀਰਾ ਵੀ ਐਡ ਕਰ ਸਕਦੇ ਇਹਦੇ ਵਿੱਚ। ਬੱਚੇ ਬਹੁਤ ਜ਼ਿਆਦਾ ਹੀ ਕਹਿਣ ਡੇ ਸੀ ਕਿ ਮੰਮਾ ਭੁੱਖ ਲੱਗੀ ਆ, ਭੁੱਖ ਲੱਗੀ ਆ। ਤੇ ਅਸੀਂ ਹੁਣ ਸਰਵ ਕਰਕੇ ਬੱਚਿਆਂ ਨੂੰ ਦੇਵਾਂਗੇ ਤੇ ਬੱਚੇ ਖਾ ਕੇ ਦੱਸਣਗੇ ਕਿ ਕਿਵੇਂ ਦਾ ਬਣਿਆ। ਤੇ ਅਗਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਤੇ ਛੋਟਾ ਜਿਹਾ ਕਮੈਂਟ ਪਿਆਰਾ ਜਿਹਾ ਤੁਸੀਂ ਜ਼ਰੂਰ ਕਰਿਆ ਕਰੋ। ਤੇ ਬੱਚੇ ਖਾ ਕੇ ਕਹਿ ਰਹੇ ਸੀ ਕਿ ਮੰਮਾ ਬਹੁਤ ਜ਼ਿਆਦਾ ਯੰਮੀ ਬਣਿਆ ਤੇ ਬਹੁਤ ਹੀ ਜ਼ਿਆਦਾ ਸਵਾਦ ਹੈ। ਤੇ ਚੈਨਲ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਲਿਓ।